ਸਾਡੇ ਦੇਸ਼ ਆਜ਼ਾਦੀ ਮੰਗਦੇ ਸੀ, ਗੋਰੇ ਸਿਰ ਤੇ ਬਹਿ ਕੇ ਖੰਘਦੇ ਸੀ, ਤਾਂ ਹੀ ਰੰਗ ਬਸੰਤੀ ਰੰਗਦੇ ਸੀ। ਗੁੱਸੇ ਦੇ ਵਿੱਚ ਆ ਕੇ ਯਾਰੋ, ਇਹਨਾਂ ਸਾਡੀ ਰੰਡ ਕਿਉਂ ਕਰਤੀ? ਕੌਮ ਸਾਡੀ ਤਾਂ ਇੱਕੋ ਹੀ ਸੀ, ਫਿਰ ਇਹਨਾਂ ਸਾਡੀ ਵੰਡ ਕਿਉਂ ਕਰਤੀ? ਇਹਨਾਂ ਸਾਡੀ ਵੰਡ ਕਿਉਂ ਕਰਤੀ? ਵਪਾਰ ਕਰਨ ਲਈ ਆਏ ਸੀ ਤੇ ਉਹਨਾਂ ਲਾਰਡ ਤਖਤ ਬਹਾਏ ਸੀ। ਸਾਡਾ ਸਿਰ ਤੇ ਸਾਡੀ ਜੁੱਤੀ ਕੱਸ ਕੱਸ ਕੇ ਸਾਡੇ ਲਾਏ ਸੀ। ਆਹ ਧਰਤੀ ਪੰਜ ਦਰਿਆਵਾਂ ਦੀ, ਫਿਰ ਉਹਨਾਂ ਸਾਡੀ ਰੰਡ ਕਿਉਂ ਕਰਤੀ? ਕੌਮ ਸਾਡੀ ਤਾਂ ਇੱਕੋ ਹੀ ਸੀ, ਫਿਰ ਇਹਨਾਂ ਸਾਡੀ ਵੰਡ ਕਿਉਂ ਕਰਤੀ? ਇਹਨਾਂ ਸਾਡੀ ਵੰਡ ਕਿਉਂ ਕਰਤੀ? ਇੱਕੋ ਨਸਲਾਂ, ਇੱਕੋ ਫਸਲਾਂ ਤੇ ਇੱਕੋ ਤਿੱਥ ਤਿਉਹਾਰ ਸੀ ਹੁੰਦੇ। ਪਿੰਡ ਵਿੱਚ ਹੁੰਦੇ ਕਾਜ ਕਿਸੇ ਦੇ, ਸਾਰੇ ਪੱਬਾਂ ਭਾਰ ਸੀ ਹੁੰਦੇ। ਸਮਝੋਂ ਹੋ ਗਈ ਬਾਹਰ ਕਹਾਣੀ, ਅੱਖੋਂ ਆਉਂਦਾ ਲਾਲ ਕਿਉਂ ਪਾਣੀ? ਸਾਰੀ ਖਲਕਤ ਹੁਣ ਝੰਡ ਕਿਉਂ ਕਰਤੀ? ਸਾਡੀ ਕੌਮ ਤਾਂ ਇੱਕੋ ਹੀ ਸੀ, ਫਿਰ ਇਹਨਾਂ ਸਾਡੀ ਵੰਡ ਕਿਉਂ ਕਰਤੀ? ਇਹਨਾਂ ਸਾਡੀ ਵੰਡ ਕਿਉਂ ਕਰਤੀ? ਔਲਖ ਟੇਕੂ ਇੱਥੇ ਮੱਥਾ ਤੇ ਅਰਦਾਸ ਕਰੂਗਾ ਇੱਥੇ ਭਾਰੀ। ਨਾਨਕ ਦੀ ਹੋ ਜੇ ਧਰਤੀ ਇੱਕੋ ਤੇ ਆਹ ਤਾਰ ਜਿਹੀ ਚੱਕ ਦਿਓ ਬਾਬਾ ਸਾਰੀ। ਨਾਲੇ ਚੱਲ ਪੈਣ ਲਾਂਘੇ ਸਾਰੇ, ਖੁਸ਼ੀਆਂ ਹੋ ਜਾਣ ਪਾਸੇ ਚਾਰੇ। ਉਹ ਉੱਥੇ ਬੈਠਣ ਗੋਰੇ, ਬੈਠੇ ਸੋਚਣ ਗੋਰੇ, ਆਹ ਗਰਮ ਹਵਾ ਚੋਂ ਠੰਡ ਕਿਉਂ ਕਰਤੀ? ਕੌਮ ਸਾਡੀ ਤਾਂ ਇੱਕੋ ਹੀ ਸੀ, ਫਿਰ ਇਹਨਾਂ ਸਾਡੀ ਵੰਡ ਕਿਉਂ ਕਰਤੀ? ਇਹਨਾਂ ਸਾਡੀ ਵੰਡ ਕਿਉਂ ਕਰਤੀ?